ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਕਰਦੇ ਹਾਂ ਅੱਜ ਆਪਾਂ ਮੌਜੂਦਾ ਸਰਕਾਰ, ਆਪਾਂ ਗੱਲ ਕਰਦੇ ਹਾਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਸੰਬੰਧ ਦੇ ਵਿੱਚ। ਬੀਤੇ ਦਿਨੀ ਇੱਕ ਵੀਡੀਓ ਵਾਇਰਲ ਹੋਈ, ਜਿਸ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਦੀ ਬੇਟੀ ਨੇ ਉਹਨਾਂ ਦੇ ਬਾਰੇ ਚਾਨਣਾ ਪਾਇਆ। ਪਰ ਬੇਟੀ ਨੇ ਜੋ ਚਾਨਣਾ ਪਾਇਆ, ਉਸ ਚਾਨਣੇ ਤੋਂ ਬਾਅਦ ਇੱਕ ਗੱਲ ਪਹਿਲਾਂ ਆਪਾਂ ਸਾਂਝੀ ਕਰਨਾ ਚਾਹਾਂਗੇ। ਦੇਖੋ, ਜੇਕਰ ਆਪਾਂ ਗੱਲ ਕਰੀਏ ਸਰਦਾਰ ਭਗਵੰਤ ਸਿੰਘ ਮਾਨ ਦੀ, ਤਾਂ ਉਹ ਬਾਪੂ ਬਣ ਚੁੱਕੇ ਨੇ, ਉਹਨਾਂ ਨੂੰ ਪਤਾ ਹੈ ਕਿ ਬਾਪੂ ਬਣ ਕੇ ਕੀ ਖੁਸ਼ੀ ਹੁੰਦੀ ਹੈ। ਪਰ ਜੇਕਰ ਆਪਾਂ ਗੱਲ ਕਰੀਏ ਡਾਕਟਰ ਬੀਬੀ ਗੁਰਪ੍ਰੀਤ ਕੌਰ ਦੀ, ਤਾਂ ਅਕਾਲ ਪੁਰਖ ਵਾਹਿਗੁਰੂ ਮਹਾਰਾਜ ਜੀ ਨੂੰ ਇਹੋ ਅਰਦਾਸ ਕਰਾਂਗੇ, ਕਿਉਂਕਿ ਸਮਾਂ ਬਹੁਤ ਕਰੀਬ ਹੈ, ਪਾਣੀ ਭਰੇ ਹੱਡ ਨੇ, ਕਿਉਂਕਿ ਮੈਂ ਵੀ ਇੱਕ ਔਰਤ ਹਾਂ, ਇਹ ਚੀਜ਼ ਸਮਝ ਸਕਦੀ ਹਾਂ, ਪਾਣੀ ਭਰੇ ਹੱਡ ਨੇ। ਅਕਾਲ ਪੁਰਖ ਵਾਹਿਗੁਰੂ ਮਹਾਰਾਜ ਉਹਨਾਂ ਦੀ ਜਿਹੜੀ ਡਿਲੀਵਰੀ ਹੈ ਉਹਨੂੰ ਤੰਦਰੁਸਤੀ ਭਰੀ ਕਰਕੇ ਅਕਾਲ ਪੁਰਖ ਵਾਹਿਗੁਰੂ ਮਹਾਰਾਜ ਬੀਬੀ ਗੁਰਪ੍ਰੀਤ ਕੌਰ ਦੀ ਝੋਲੀ ਦੇ ਵਿੱਚ ਜਿਹੜਾ ਇੱਕ ਨਵਾਂ ਜੀ ਲੈ ਕੇ ਆ ਰਿਹਾ, ਬੀਬੀ ਗੁਰਪ੍ਰੀਤ ਕੌਰ ਨੂੰ ਉਸ ਦੀਆਂ ਮੁਬਾਰਕਾਂ, ਬੀਬੀ ਗੁਰਪ੍ਰੀਤ ਕੌਰ ਨੂੰ ਉਸ ਦੀਆਂ ਮੁਬਾਰਕਾਂ, ਕਿਉਂਕਿ ਬੀਬੀ ਗੁਰਪ੍ਰੀਤ ਕੌਰ ਇੱਕ ਮਾਂ ਬਣਨ ਜਾ ਰਹੀ ਹੈ। ਤਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਦੂਸਰੀ ਵਾਈਫ ਬੀਬੀ ਗੁਰਪ੍ਰੀਤ ਕੌਰ ਜੀ ਨੂੰ ਮਾਂ ਬਣਨ ਦੀਆਂ ਮੁਬਾਰਕਾਂ। ਪਰ ਜੇਕਰ ਗੱਲ ਕਰੀਏ ਬੀਬੀ ਗੁਰਪ੍ਰੀਤ ਕੌਰ ਦੇ ਪਤੀ, ਜੋ ਪੰਜਾਬ ਦੇ ਸੀਐਮ ਹਨ, ਸਰਦਾਰ ਮੁੱਖ ਮੰਤਰੀ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਦੀ ਬੇਟੀ ਨੇ ਜੋ ਉਹਨਾਂ ਦੇ ਬਾਰੇ ਖੁਲਾਸਾ ਕਰਿਆ ਹੈ ਨਾ, ਤੇ ਉਹਨਾਂ ਦੀ ਬੇਟੀ ਨੇ ਜੋ ਖੁਲਾਸਾ ਕਰਿਆ ਉਸ ਸੰਬੰਧ ਵਿੱਚ ਬਾਅਦ ਚੋਂ ਗੱਲ ਕਰਦੇ ਹਾਂ।
ਲੱਖ ਲਾਹਨਤਾਂ, ਬਹੁਤ ਹੀ
ਪਰ ਪਰ ਤੁਹਾਨੂੰ ਇੱਕ ਵੀਡੀਓ ਸੁਣਾਉਣੀ ਹੈ ਕਿ ਦੇਖੋ, ਮੁੱਖ ਮੰਤਰੀ ਭਗਵੰਤ ਮਾਨ ਜੀ ਪੰਜਾਬ ਦਾ ਸ਼ਾਸਕ, ਪੰਜਾਬ ਦਾ ਰਾਜਾ ਜਿਹੜਾ ਲੋਕਾਂ ਦੇ ਸਿਰ ਦਾ ਤਾਜ ਹੁੰਦਾ, ਪਰ ਤੁਹਾਡੀ ਜਨਤਾ ਜਿਸਨੇ ਤੁਹਾਨੂੰ ਚੁਣਿਆ, ਖਾਸ ਕਰਕੇ ਔਰਤਾਂ, ਜਦੋਂ ਔਰਤਾਂ ਫਟਕਾਰ ਦੇਣ ਲੱਗ ਜਾਣ ਨਾ, ਤਾਂ ਆਪਣੀ ਮਾਤਾ ਜੀ ਨੂੰ ਪੁੱਛ ਲਿਓ ਕਿ ਔਰਤ ਦੀ ਫਟਕਾਰ ਦਾ ਅਸਰ ਕਿੱਥੇ ਹੁੰਦਾ ਹੈ। ਤੁਹਾਨੂੰ ਇੱਕ ਮਹਿਲਾ ਸੋਸ਼ਲ ਮੀਡੀਆ ਦੇ ਉੱਤੇ ਫਟਕਾਰਾਂ ਦੇ ਰਹੀ ਹੈ, ਤੇ ਦਰਸ਼ਕਾਂ ਨੂੰ ਵੀ ਜਰਾ ਸੁਣਾ ਦਈਏ, ਆ ਸੁਣਿਓ ਗੌਰ ਨਾਲ।
ਅਫਸੋਸ ਹੈ ਕਿ ਤੂੰ ਸਾਡੇ ਸੂਬੇ ਦਾ ਸੀਐਮ ਹੈ, ਸਾਡੇ ਸੀਐਮ, ਸੂਬੇ ਦੇ ਸੀਐਮ ਦੀ ਐਡੀ ਛੋਟੀ ਸੋਚ ਦਾ ਮਾਲਕ ਹੈ। ਸਾਨੂੰ ਅਫਸੋਸ ਹੈ ਕਿ ਤੂੰ ਜਿਸ ਤੈਨੂੰ ਜੀ ਕਹਿਣ ਨੂੰ ਵੀ ਜੀ ਨਹੀਂ ਕਰਦਾ। ਅੱਜ ਭਗਵੰਤ ਮਾਨ ਸਾਹਿਬ ਜੀ ਕਹਿਣ ਨੂੰ ਨਹੀਂ ਜੀ ਕਰਦਾ ਹੈ। ਜੋ ਹਾਲ ਤੁਸੀਂ ਪੰਜਾਬ ਦਾ ਕੀਤਾ ਹੈ ਪਿਛਲੇ ਪੌਣੇ ਦੋ ਸਾਲ ਦੇ ਵਿੱਚ, ਉਹ ਤਾਂ ਪੰਜਾਬ ਦੀਆਂ ਮਾਵਾਂ ਤੋਂ ਪੁੱਛ ਕੇ ਵੇਖੋ। ਪਰ ਅੱਜ ਜੋ ਤੁਸੀਂ ਫੇਰ ਵੀ ਮਨ ਦੇ ਵਿੱਚ ਹੁੰਦਾ ਸੀਗਾ ਵੀ ਸ਼ਾਇਦ ਸ਼ਾਇਦ ਕੋਈ ਸਟੇਟਸਮੈਨ ਵਾਲੇ ਕੋਈ ਇੱਕ ਅੱਧਾ ਗੁਣ ਹੋਊਗਾ, ਪਰ ਹੈਰਾਨੀ ਵਾਲੀ ਗੱਲ ਹੈ ਕਿ ਇਸ ਤਰੀਕੇ ਦੇ ਨਾਲ ਤੁਸੀਂ ਆਪਦੇ ਆਪ ਨੂੰ ਇਸ ਪੋਜੀਸ਼ਨ ਦੇ ਉੱਤੇ ਰੱਖਿਆ ਹੋਇਆ ਹੈ ਮੁੱਖ ਮੰਤਰੀ।
ਹਰ ਚੀਜ਼ ਦੇ ਵਿੱਚ ਮੈਂ ਜਦੋਂ ਚਾਰ ਕੁ ਮਹੀਨੇ ਹੋਏ ਸੀ ਨਾ, ਇੱਕ ਟਰਮ ਦਿੱਤੀ ਸੀ ਵੀ ਇਹ ਯੂ ਟਰਨ ਸਰਕਾਰ ਹੈ। ਯੂ ਟਰਨ ਤੁਸੀਂ ਆਪਦੇ ਮੰਤਰੀਆਂ ਨੂੰ ਬਰਖਾਸਤ ਕਰ ਦਿੰਦੇ ਹੋ, ਡਾਕਟਰ ਵਿਜੇ ਸਿੰਗਲਾ ਨੂੰ ਵੀ ਇਹਨੇ ਕਰਪਸ਼ਨ ਕਰਨ ਦੀ ਕੋਸ਼ਿਸ਼ ਕੀਤੀ, ਸਬੂਤ ਕੋਈ ਦਿੰਦੇ ਨਹੀਂ, ਤੇ ਉਹ ਤੋਂ ਬਾਅਦ ਉਹਨਾਂ ਦੀ ਉਹ ਬਰੀ ਵੀ ਹੋ ਜਾਂਦੇ ਨੇ, ਤੁਹਾਡੇ ਨਾਲ ਮੀਟਿੰਗਾਂ ਦੇ ਵਿੱਚ ਵੀ ਹੁੰਦੇ ਨੇ। ਫੌਜਾ ਸਰਾਰੀ ਦੀ ਗੱਲ ਕਰਨੀ ਆ, ਅਨਮੋਲ ਰਤਨ ਦੀ ਗੱਲ ਕਰਨੀ ਆ, ਕਿਹਨੂੰ ਕਿਹਨੂੰ ਉੱਲੂ ਬਣਾਉਣ ਲੱਗੇ ਹੋਏ ਹੋ ਤੁਸੀਂ ਪੰਜਾਬ ਦੇ ਲੋਕਾਂ ਨੂੰ? ਜਿਸ ਤਰੀਕੇ ਦੇ ਨਾਲ ਤੁਸੀਂ ਆਪੋਜੀਸ਼ਨ ਤੇ ਅਟੈਕ ਕਰ ਰਹੇ ਹੋ ਨਾ, ਇਹ ਕੋਈ ਚੰਗੀ ਗੱਲ ਸ਼ੋਭਾ ਤਾਂ ਦਿੰਦਾ ਨਹੀਂ, ਪਰ ਤੁਹਾਨੂੰ ਕੀ ਫਰਕ ਪੈਂਦਾ? ਇਹ ਜੇ ਲੋਕਤੰਤਰ ਅੱਜ ਬਚਿਆ ਹੋਇਆ ਸੀ ਨਾ, ਜੇ ਲੋਕਤੰਤਰ ਨੂੰ ਕਾਂਗਰਸ ਨੇ ਸੱਤਰ ਸਾਲ ਸੰਭਾਲ ਕੇ ਰੱਖਿਆ ਤਾਂ ਹੀ ਤੁਹਾਡੀ ਪਾਰਟੀ ਪੈਦਾ ਹੋਈ, ਤਾਂ ਹੀ ਆਮ ਆਦਮੀ ਪਾਰਟੀ ਬਣੀ, ਨਹੀਂ ਤਾਂ ਆਮ ਆਦਮੀ ਪਾਰਟੀ ਨਹੀਂ ਪੈਦਾ ਹੋ ਸਕਦੀ ਸੀ ਜੇ ਲੋਕਤੰਤਰ ਨਾ ਹੁੰਦਾ। ਜੇ ਲੋਕਤੰਤਰ ਨਾ ਹੁੰਦਾ ਤੇ ਤੁਸੀਂ ਪਹਿਲੀ ਵਾਰ ਚੁਣ ਕੇ ਐਮਐਲਏ ਬਣ ਕੇ ਮੁੱਖ ਮੰਤਰੀ ਨਹੀਂ ਬਣ ਸਕਦੇ ਸੀ। ਸੋ ਕਾਈਂਡਲੀ ਜਿਹੜੇ ਲੋਕਾਂ ਨੂੰ, ਜਿੰਨੀਆਂ ਸਰਕਾਰਾਂ ਨੂੰ ਤੁਸੀਂ ਨਿੰਦ ਨਿੰਦ ਕੇ ਸਰਕਾਰਾਂ ਦੇ ਮੁੱਖ ਮੰਤਰੀਆਂ ਨੂੰ ਕਦੇ ਤੁਸੀਂ ਕਿੱਕਲੀਆਂ ਪਵਾਈਆਂ, ਕੀ ਕੁਛ ਕੀਤਾ, ਤੇ ਤੁਸੀਂ ਅੱਜ ਮੁੱਖ ਮੰਤਰੀ ਬਣੇ ਹੋ ਤੇ ਹੁਣ ਤੁਸੀਂ ਲੋਕਾਂ ਦੀ ਆਵਾਜ਼ ਦੀ ਸੰਘੀ ਬੰਦ ਕਰਨਾ ਚਾਹੁੰਦੇ ਹੋ। ਕੀ ਕਰਨਾ ਚਾਹੁੰਦੇ ਹੋ? ਨਹੀਂ ਡਰਦੇ, ਨਹੀਂ ਡਰਦੇ ਅਸੀਂ ਤੁਹਾਡੇ ਤੋਂ। ਅਰੈਸਟ ਕਰਨਾ ਹੈ ਨਾ, ਸਾਰੀ ਕਾਂਗਰਸ ਨੂੰ ਅਰੈਸਟ ਕਰ ਲਓ, ਮੈਨੂੰ ਵੀ ਕਰ ਲਓ, ਅੱਜ ਹੀ ਕਰ ਲਓ। ਨਹੀਂ ਡਰਦੇ ਤੁਹਾਡੀ ਇਹ ਡਰਾਵਿਆਂ ਤੋਂ। ਕੀ ਸਾਬਤ ਕਰਨਾ ਚਾਹੁੰਦੇ ਹੋ? ਤੁਹਾਨੂੰ ਲੱਗਦਾ ਕਿ ਪੰਜਾਬ ਦੇ ਲੋਕ ਡਰੇ ਹੋਏ ਨੇ? ਤੁਹਾਨੂੰ ਲੱਗਦਾ ਕਿ ਆਪੋਜੀਸ਼ਨ ਡਰੀ ਹੋਈ ਆ? ਨਾ ਤਾਂ ਅਸੀਂ ਕੱਲ ਡਰੇ ਸੀ, ਨਾ ਹੀ ਅਸੀਂ ਅੱਜ ਡਰੇ ਆ। ਤੁਸੀਂ ਤਾਂ ਆਹ ਫੋਕੇ ਇਨਕਲਾਬ ਚੋਂ ਪੈਦਾ ਹੋਏ ਹੋ ਨਾ, ਸਾਡੀ ਪਾਰਟੀ ਦੇਸ਼ ਦੀ ਆਜ਼ਾਦੀ ਚੋਂ ਪੈਦਾ ਹੋਈ ਹੋਈ ਹੈ, ਅਸੀਂ ਇਨਕਲਾਬ ਹੰਢਾਇਆ ਹੈ। ਤੁਸੀਂ ਆਹ ਫੋਕੇ ਭਗਤ ਸਿੰਘ ਦੇ ਜਿਹੜੇ ਇਨਕਲਾਬੀ ਬਣੇ ਹੋ ਤੇ ਕਹਿਣੀ ਤੇ ਕਥਨੀ ਦੇ ਵਿੱਚ ਤੁਹਾਡੇ ਜ਼ਮੀਨ ਆਸਮਾਨ ਦਾ ਫਰਕ ਹੈ। ਸੰਗ ਮੰਨੋ, ਸੰਗ ਮੰਨੋ, ਪੰਜਾਬ ਦੇ ਮੁੱਖ ਮੰਤਰੀ ਵਾਲੇ ਰੋਲ ਚ ਆਓ। ਰੋਜ਼ ਨੌਟੰਕੀ ਨਾ ਕਰਿਆ ਕਰੋ, ਰੋਜ਼ ਨਾਟਕ ਕਰਨ ਕਰਨ ਬਹਿ ਜਾਂਦੇ, ਕਦੇ ਇਹਨੂੰ ਫੜ ਲਿਆ, ਕਦੇ ਇਹਦੇ ਖਿਲਾਫ ਕਰਤਾ। ਪੰਜਾਬ ਨੇ ਤੁਹਾਨੂੰ ਕੁਝ ਸੋਚ ਕੇ ਬਣਾਇਆ ਇਸ ਸੀਟ ਤੇ, ਪੰਜਾਬ ਦੀ ਤਰੱਕੀ ਲਈ ਕੰਮ ਕਰੋ। ਪੰਜਾਬ ਕਰਜ਼ੇ 'ਚ ਡੁੱਬ ਰਿਹਾ ਹੈ, ਪੰਜਾਬ ਨਸ਼ਿਆਂ 'ਚ ਡੁੱਬ ਰਿਹਾ ਹੈ, ਪੰਜਾਬ ਨੂੰ ਬਚਾਓ। ਜਿਹੜਾ ਤੁਸੀਂ ਚੌਵੀ ਘੰਟਿਆਂ 'ਚ ਬੇਅਦਬੀ ਦਾ ਇਨਸਾਫ ਦੇਣਾ ਸੀ ਨਾ, ਉਹ ਦਵਾਓ ਜਿਹੜੇ ਤੁਹਾਡੇ ਕੇਜਰੀਵਾਲ ਕਹਿ ਕੇ ਗਏ ਸੀਗੇ। ਤੇ ਬੇਬੁਨਿਆਦ ਜੇ ਜੇ ਤੁਹਾਨੂੰ ਇੰਨਾ ਹੀ ਲੱਗਦਾ ਹੈ ਵੀ ਕੰਮ ਦੇ ਵਿੱਚ ਵਿਘਨ ਪਾਇਆ ਕੁਲਬੀਰ ਜੀਰੇ ਨੇ, ਤੇ ਤੁਹਾਡੇ ਬਹੁਤ ਸਾਰੇ ਮੁਲਾਜ਼ਮ ਨੇ ਜਿਹੜੇ ਧਰਨੇ ਲਾ ਕੇ ਬਹਿ ਜਾਂਦੇ ਨੇ, ਪੈਨ ਡਾਊਨ ਅਪਰੋਚ ਕਰਨ, ਸਾਰਿਆਂ ਨੂੰ ਫੜੋ, ਫੜ ਕੇ ਜੇਲ੍ਹਾਂ 'ਚ ਸੁੱਟੋ, ਸਾਰਿਆਂ ਨੂੰ ਸੁੱਟੋ, ਸਾਰੀ ਆਪੋਜੀਸ਼ਨ ਨੂੰ ਜੇਲ੍ਹ 'ਚ ਸੁੱਟੋ, ਸਾਨੂੰ ਵੀ ਸੁੱਟੋ, ਅਸੀਂ ਨਹੀਂ ਡਰ। ਹੈਰਾਨੀ ਵਾਲੀ ਗੱਲ ਹੈ ਵੀ ਕੁਲਬੀਰ ਜੀਰੇ ਨੂੰ ਜਿਸ ਤਰੀਕੇ ਦੇ ਨਾਲ ਮੰਨਿਆ ਤੁਸੀਂ ਆਪੋਜੀਸ਼ਨ ਦੇ ਮਗਰ ਹੀ ਪੈ ਗਏ ਹੋ। ਸੁਖਪਾਲ ਖਹਿਰੇ ਦੇ ਘਰੇ ਜਾ ਕੇ ਕਿਸ ਤਰੀਕੇ ਦੇ ਨਾਲ ਪੁਲਿਸ ਨੇ ਜਾ ਕੇ ਉਹਨਾਂ ਨੂੰ ਚੱਕਿਆ, ਚਾਰ ਵਜੇ ਸਵੇਰੇ ਕੁਲਬੀਰ ਜੀਰਾ ਨੂੰ ਚੱਕਿਆ। ਕੁਲਬੀਰ ਜੀਰਾ ਕਰ ਕੀ ਰਿਹਾ ਸੀ?
ਕੁਲਬੀਰ ਜੀਰਾ ਆਪਣੇ ਲੋਕਾਂ ਦੇ ਨਾਲ ਖੜ ਕੇ ਉਹਨਾਂ ਦੇ ਨਾਲ ਜਿਹੜਾ ਧੱਕਾ ਹੋ ਰਿਹਾ ਹੈ ਸਰਪੰਚਾਂ ਨਾਲ, ਪੰਚਾਂ ਨਾਲ, ਉਹਦੇ ਖਿਲਾਫ ਆਵਾਜ਼ ਚੱਕ ਰਿਹਾ ਸੀਗਾ। ਬੀਡੀਪੀਓ ਦੇ ਦਫ਼ਤਰ 'ਚ ਉਹਨੇ ਧਰਨਾ ਲਾਇਆ ਸੀ। ਕੀ ਧਰਨਾ ਲਗਾਉਣਾ ਨਜਾਇਜ਼ ਹੈ? ਧਰਨਾ ਲਾਇਆ, ਤੁਸੀਂ ਪਰਚਾ ਕਰਤਾ ਤੇ ਪਰਚਾ ਕੀਤਾ ਤੇ ਤੁਸੀਂ ਉਹਨਾਂ ਨੂੰ ਚੱਕ ਕੇ ਲੈ ਗਏ। ਕੋਈ ਹਿਊਮਨ ਰਾਈਟਸ ਹੈ ਨਹੀਂ। ਮਰਜ਼ੀ ਤੁਹਾਡੀ, ਕਿਉਂਕਿ ਤੁਸੀਂ ਵੱਡੇ ਹੋ, ਤੁਸੀਂ ਮੁੱਖ ਮੰਤਰੀ ਬਣ ਗਏ ਹੋ, ਕੁਛ ਮਰਜ਼ੀ ਕਰੋ। ਇਹਦਾ ਪੰਜਾਬ ਤਾਂ ਤੁਹਾਡੇ ਹੱਥ ਦੀ ਕਠਪੁਤਲੀ ਹੋ ਗਿਆ। ਕਿ ਕਿਸ ਤਰੀਕੇ ਦੇ ਨਾਲ ਤੁਸੀਂ ਆਪਦੇ ਆਪ ਨੂੰ ਇਸ ਪੋਜੀਸ਼ਨ ਦੇ ਉੱਤੇ ਰੱਖਿਆ ਹੋਇਆ ਹੈ ਮੁੱਖ ਮੰਤਰੀ?
ਹਾਂਜੀ, ਤੇ ਆਪਾਂ ਗੱਲ ਕਰਦੇ ਹਾਂ ਹਨਾ ਇਸ ਸੰਬੰਧ ਦੇ ਵਿੱਚ, ਤੇ ਹੁਣ ਤੁਸੀਂ ਸਾਰਿਆਂ ਨੇ ਇਹ ਵੀਡੀਓ ਸੁਣੀ ਹਨਾ, ਤੇ ਕਿਸ ਤਰ੍ਹਾਂ ਬੀਬੀ ਨੇ ਲਾਹਨਤਾਂ ਪਾਈਆਂ ਨੇ।
ਲੱਖ ਲੱਖ ਲਾਹਨਤਾਂ ਭਗਵੰਤ ਸਿਆਂ ਤੇਰੇ।
ਵੀਡੀਓ ਸੁਣ ਕੇ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਕੁਝ ਚਹੇਤੇ ਕਹਿਣਗੇ ਕਿ ਬੀਬੀ ਕਾਂਗਰਸੀ ਹੈ। ਤੇ ਜਰਾ ਇੱਕ ਹੋਰ ਗੱਲ ਦੱਸਾਂ, ਮਤਲਬ ਇਹ ਲਾਈਕ ਸ਼ੌਕਡ ਹੁੰਦਾ ਬੰਦੇ ਨੂੰ ਨਾ, ਮੈਂ ਕਹਿੰਦੀ ਹਾਂ ਤੁਸੀਂ ਕਹਿੰਦੇ ਚਾਰ ਸੌ ਵੀਹ, ਚਾਰ ਸੌ ਚਾਲੀ, ਮੈਨੂੰ ਤਾਂ ਹਜ਼ਾਰ ਤੋਂ ਵੀ ਉੱਪਰ ਦਾ ਝਟਕਾ ਲੱਗਿਆ। ਸੋਸ਼ਲ ਮੀਡੀਆ ਦੇ ਉੱਤੇ, ਮੈਨੂੰ ਹਾਸੀ ਵੀ ਆਉਂਦੀ ਹੈ, ਸੋਸ਼ਲ ਮੀਡੀਆ ਦੇ ਉੱਤੇ ਇੱਕ ਪੋਸਟ ਪਾਈ ਗਈ। ਆ ਉਹ ਪੋਸਟ ਪਾਉਣ ਵਾਲੇ ਸ਼ਖਸੀਅਤ ਦਾ ਨਾਮ ਵੀ ਮੈਂ ਤੁਹਾਨੂੰ ਦੱਸਦੀ ਹਾਂ। ਹੁਣ ਇਹ ਨਾ ਕਿਹੋ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਖਾਸਮ ਖਾਸ ਲੋਕ ਇਹ ਨਾ ਕਹਿਣ ਕਿ ਮੈਡਮ ਹਮੇਸ਼ਾ ਪੁੱਠੀਆਂ ਗੱਲਾਂ ਕਰਦੀ ਹੈ। ਸੋਸ਼ਲ ਮੀਡੀਆ ਤੇ ਪੋਸਟ ਪਾਉਣ ਵਾਲੇ ਪਰਸਨ ਦਾ ਨਾਮ ਹੈ ਜਸਪ੍ਰੀਤ ਸਿੰਘ ਵਾਲੀਆ। ਜਸਪ੍ਰੀਤ ਸਿੰਘ ਵਾਲੀਆ ਨੇ ਸਾਫ਼ ਸ਼ਬਦਾਂ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਬੇਟੀ ਨੇ ਜੋ ਕੁਝ ਕਿਹਾ ਉਹਨੂੰ ਜਵਾਬ ਦਿੱਤਾ। ਕਹਿੰਦੇ ਬੇਟੀ ਤੂੰ ਜੋ ਕਹਿੰਦੀ ਹੈ ਤੇਰੀਆਂ ਗੱਲਾਂ ਬਿਲਕੁਲ ਸਹੀ ਨਹੀਂ ਹਨ। ਕਹਿੰਦੇ ਮੁੱਖ ਮੰਤਰੀ ਉਹਨੇ ਦੇਖੋ ਕਿ ਤੁਹਾਨੂੰ ਦਿਖਾ ਦਿੰਨੀ ਆ, ਦੇਖ ਲਓ ਤੁਸੀਂ ਇਹ ਫੇਸਬੁੱਕ ਆਈਡੀ ਜਸਪ੍ਰੀਤ ਸਿੰਘ ਵਾਲੀਆ, ਉਸਨੇ ਜੋ ਲਿਖਿਆ ਮੈਂ ਤੁਹਾਨੂੰ ਬੋਲ ਕੇ ਸੁਣਾ ਦਿੰਨੀ ਆ। ਪਹਿਲਾਂ ਕਹਾਂਗੀ ਜਿਹੜਾ ਕੈਮਰੇ ਦੇ ਨਾਲ ਇਸ ਆਈਡੀ ਨੂੰ ਹੈ ਨਾ ਚੰਗੀ ਤਰ੍ਹਾਂ ਦੇਖ ਲਓ। ਮੈਂ ਸਕਰੀਨਸ਼ਾਟ ਲੈ ਕੇ ਰੱਖ ਲਿਆ ਸੀ ਜਸਪ੍ਰੀਤ ਸਿੰਘ ਵਾਲੀਆ ਦਾ, ਕਿਉਂਕਿ ਇਹਨਾਂ ਦਾ ਪਤਾ ਨਹੀਂ ਲੱਗਦਾ ਕਦੋਂ ਪੋਸਟਾਂ ਡਿਲੀਟ ਕਰ ਦਿੰਦੇ ਨੇ। ਤੇ ਜਸਪ੍ਰੀਤ ਸਿੰਘ ਵਾਲੀਆ ਕਹਿੰਦਾ ਕਹਿੰਦਾ ਮਾਨ ਸਾਹਿਬ ਮੁੱਖ ਮੰਤਰੀ ਭਗਵੰਤ ਮਾਨ, ਜੋ ਇਹਨਾਂ ਨੇ ਲਿਖਿਆ ਮੈਂ ਜਲਦੀ ਜਲਦੀ ਪੜ੍ਹਦੀ ਹਾਂ। ਬੇਟਾ ਸੀਰਤ ਮਾਨ ਜੀ, ਭਗਵੰਤ ਮਾਨ ਜੀ ਸਾਡੇ ਸੀਐਮ ਹੀ ਨਹੀਂ ਬਲਕਿ ਸਾਡੇ ਭਗਵਾਨ ਹਨ। ਬੇਟਾ ਜੀ ਸੋਨੂੰ ਦੱਸ ਦਵਾਂ, ਸੋਨੂੰ ਤੁਹਾਨੂੰ ਨਹੀਂ ਲਿਖਣ ਦੇ ਸ਼ਬਦ ਦੇਖੋ, ਕਹਿੰਦੇ ਸੋਨੂੰ ਦੱਸ ਦਵਾਂ ਕਿ ਤੁਸੀਂ ਮਾਨ ਸਾਹਿਬ ਦੇ ਦੂਜੇ ਵਿਆਹ ਦੀ ਗੱਲ ਕਰ ਰਹੇ ਹੋ। ਮਾਨ ਸਾਹਿਬ ਚਾਹਣ ਤਾਂ ਦਸ ਔਰਤਾਂ ਰੱਖ ਸਕਦੇ ਹਨ। ਮੈਂ ਜਸਪ੍ਰੀਤ ਸਿੰਘ ਵਾਲੀਆ ਆਪਣੀ ਪਤਨੀ ਡੋਲੀ ਵਾਲੀਆ ਅਤੇ ਆਪਣੀ ਭੈਣ ਸੀਮਾ ਜੀ ਮਾਨ ਸਾਹਿਬ ਨੂੰ ਪੇਸ਼ ਕਰਦਾ ਹਾਂ, ਜਿੰਨਾ ਸਮਾਂ ਚਾਹਣ ਉਹ ਦੋਨਾਂ ਨੂੰ ਰੱਖ ਸਕਦੇ ਹਨ। ਵਾਹਿਗੁਰੂ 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 ਵਾਹਿਗੁਰੂ। ਹੱਦ ਹੋਈ ਪਈ ਹੈ ਤੁਹਾਡੀ। ਉਹ ਤੁਸੀਂ ਤਾਂ ਪ੍ਰਵਾਸੀਆਂ ਨੂੰ ਵੀ ਪੰਜਾਬੀਓ ਛੱਡ ਗਏ, ਇੰਨੇ ਤੁਸੀਂ ਅੰਨੇ ਹੋ ਗਏ ਹੋ।
ਇੱਕ ਤੁਹਾਡਾ ਮੁੱਖ ਮੰਤਰੀ ਗਲਤ ਹੈ, ਤੁਸੀਂ ਇਸ ਚੀਜ਼ ਨੂੰ ਮਹਿਸੂਸ ਕਰੋ। ਆਪਣੇ ਐਮਐਲਏ ਦੇ ਰਾਹੀਂ ਮੁੱਖ ਮੰਤਰੀ ਤੱਕ ਇਹ ਸੁਨੇਹਾ ਪਹੁੰਚਦਾ ਕਰੋ ਕਿ ਮਾਨ ਸਾਹਿਬ, ਕਿਸੇ ਨਾ ਕਿਸੇ ਤਰ੍ਹਾਂ ਫੈਮਿਲੀ ਨੂੰ ਚੁੱਪ ਕਰਵਾਓ, ਦੇਖੋ ਕੀ ਕਾਰਨ ਹੈ। ਤੁਸੀਂ ਉਲਟਾ ਕੀ ਗੱਲਾਂ ਕਰ ਰਹੇ ਹੋ? ਔਰ ਤੁਸੀਂ ਤਾਂ ਜੇਕਰ ਤੈਨੂੰ, ਮੈਨੂੰ ਤਾਂ ਲੱਗਦਾ ਤੁਹਾਨੂੰ ਸ਼ਰਮ ਹੀ ਨਹੀਂ, ਤੁਸੀਂ ਤਾਂ ਦੁਰਯੋਧਨ ਤੇ ਯੁਧਿਸ਼ਠਰ ਵਾਂਗ ਆਪਣੀਆਂ ਘਰ ਦੀਆਂ ਮਹਿਲਾਵਾਂ ਹੀ ਪੇਸ਼ ਕਰਨ ਲੱਗ ਗਏ ਹੋ। ਸ਼ਾਇਦ ਜੇਕਰ ਹੋ ਸਕੇ ਤੁਹਾਡੇ ਸਹੁਰੇ ਪਰਿਵਾਰ ਵਿੱਚ ਪਤਾ ਲੱਗ ਜਾਵੇ ਇਸ ਗੱਲ ਦਾ, ਤੇ ਮੈਨੂੰ ਤਾਂ ਲੱਗਦਾ ਨਾ ਆਪਣੀ ਧੀ ਨੂੰ ਤੁਹਾਡੇ ਘਰੋਂ ਲੈ ਜਾਣਗੇ। ਔਰ ਜੇਕਰ ਤੁਹਾਡੇ ਧੀ ਹੈਗੀ ਤਾਂ ਮੈਨੂੰ ਨਹੀਂ ਲੱਗਦਾ ਕਿ ਤੁਹਾਡੀ ਧਰਮ ਪਤਨੀ ਆਪਣੀ ਧੀ ਨੂੰ ਤੁਹਾਡੇ ਕੋਲ ਛੱਡੇਗੀ। ਤੇ ਜਿਹੜੀ ਤੁਸੀਂ ਭੈਣ ਸੀਮਾ ਦੀ ਗੱਲ ਕਰੀ ਹੈ, ਮੈਨੂੰ ਨਹੀਂ ਲੱਗਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਚਹੇਤੇ ਜਸਪ੍ਰੀਤ ਸਿੰਘ ਵਾਲੀਆ ਕਿ ਤੇਰੀ ਭੈਣ ਆਉਣ ਵਾਲੇ ਸਮੇਂ ਦੇ ਵਿੱਚ ਤੇਰੇ ਕਦੇ ਰੱਖੜੀ ਬੰਨੇਗੀ। ਬਹੁਤ ਸ਼ਰਮ ਦੀ ਗੱਲ ਹੈ ਯਾਰ। ਸਹੀ ਤੇ ਗਲਤ ਦਾ ਡਿਸੀਜਨ ਲੈਣਾ ਸਿੱਖੋ, ਸਹੀ ਨੂੰ ਸਹੀ ਦੱਸੋ, ਗਲਤ ਨੂੰ ਗਲਤ ਦੱਸੋ। ਐਡੇ ਵੀ ਆਪਾਂ ਨੂੰ ਕੋਈ ਨਾ ਆਪਣੇ ਇੱਥੇ ਸੰਘੇ ਦੇ ਵਿੱਚ ਕਿਸੇ ਨੇ ਗੁੱਠਾ ਨਹੀਂ ਦਿੱਤਾ ਹੋਇਆ ਕਿ ਆਪਾਂ ਅੱਜ ਡਰ ਰਹੇ ਹਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਉਹਨਾਂ ਦੀਆਂ ਗਲਤੀਆਂ ਦੱਸਣ ਬਾਰੇ। ਤੇ ਹਾਂ, ਗੱਲ ਕਰਦੇ ਇੱਕ ਪੋਸਟ ਦੀ, ਮੈਂ ਇੱਕ ਪੋਸਟ ਪਾਈ ਸੀਗੀ ਹਨਾ, ਤੇ ਉਹਦੇ ਵਿੱਚ ਥੱਲੇ ਮੈਨੂੰ ਕਮੈਂਟ ਆਇਆ ਸੀ, ਕਹਿੰਦੇ ਮੈਡਮ ਆਉਣ ਵਾਲੇ ਸਮੇਂ ਦੇ ਵਿੱਚ ਨਾ ਤੁਸੀਂ ਪਛਤਾਓਗੇ ਕਿ ਤੁਸੀਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਬਾਰੇ ਇਹੋ ਜਿਹੀ ਸੋਚ ਰੱਖਦੇ ਆ। ਬਾਈ ਪਛਤਾਵਾ ਤਾਂ ਸਾਨੂੰ ਉਸ ਦਿਨ ਹੋਇਆ ਸੀ ਜਦੋਂ ਅਠਾਰਾਂ ਮਾਰਚ ਨੂੰ ਵੀਰ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਡਿੜਬੂ ਜੇਲ੍ਹ ਦੇ ਲਈ ਚੱਕਣ ਦੇ ਲਈ ਨਾ ਪੂਰੇ ਪੰਜਾਬ ਦੇ ਵਿੱਚ ਪੁਲਿਸ ਲਾਈ ਗਈ ਸੀ, ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ ਇੱਕ ਮਾਣ ਸੀ ਕਿ ਉਹਨਾਂ ਦੀ ਮਾਤਾ ਨੇ ਅੰਮ੍ਰਿਤ ਛਕਿਆ ਹੋਇਆ ਤੇ ਪੰਜਾਬ ਨੂੰ ਜਿਹੜਾ ਚੁਰਾਸੀ ਦਾ ਦੌਰ ਹੈ ਨਾ, ਉਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਭੁਲਾ ਦੇਣਗੇ। ਪਰ ਅਠਾਰਾਂ ਮਾਰਚ ਦਾ ਉਹ ਕਾਲਾ ਦਿਨ ਜਿਸ ਨੂੰ ਸਾਲ ਹੋਣ ਚੁੱਕਿਆ ਹੈਗਾ ਹੈ ਨਾ, ਨੀਅਰ ਅਬਾਊਟ ਸਾਲ ਹੋਣ ਵਾਲਾ, ਉਹ ਕਾਲਾ ਦਿਨ ਉਹ ਨਹੀਂ ਭੁੱਲਦਾ। ਅਫਸੋਸ ਉਸ ਦਿਨ ਹੋਇਆ ਸੀ ਜਿਸ ਦਿਨ ਵੀਰ ਭਾਈ ਅੰਮ੍ਰਿਤਪਾਲ ਸਿੰਘ ਮਾਤਾ ਦੀ ਅਰਦਾਸ ਦੇ ਲਈ ਉਹਨਾਂ ਨੇ ਵੱਖ-ਵੱਖ ਸਥਾਨ ਤੀਰਥ ਸਥਾਨਾਂ ਦੇ ਉੱਤੇ ਜਾ ਕੇ ਅਰਦਾਸ ਕਰਨੀ ਸੀਗੀ। ਖਾਲਸਾ ਵੀਰ ਦੁਆਰਾ ਚਲਾਉਣ ਦੇ ਲਈ ਅਰਦਾਸ ਕਰਨੀ ਸੀ ਤੇ ਵੀਰ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਰਿਹਾਈ ਲਈ ਅਰਦਾਸ ਕਰਨੀ ਸੀ, ਬੰਦੀ ਸਿੰਘਾਂ ਦੀ ਰਿਹਾਈ ਲਈ ਅਰਦਾਸ ਕਰਨੀ ਸੀ। ਤਾਂ ਉਦੋਂ ਕੀ ਹੋਇਆ ਸੀ? ਮਾਤਾ ਜੀ ਨੂੰ ਰਾਹ ਦੇ ਵਿੱਚ ਰੋਕਿਆ ਗਿਆ, ਮਾਤਾ ਦੇ ਕਾਫਲੇ ਨੂੰ ਰੋਕਿਆ ਗਿਆ। ਤੇ ਯਾਦ ਕਰਾ ਦੇਵਾਂ ਕਿ ਇੱਕ ਦਸੰਬਰ ਨੂੰ ਇੱਕ ਗੱਲ ਆਖੀ ਸੀ ਕਿ ਜਦੋਂ ਵਾਹਿਗੁਰੂ ਤੁਹਾਡੀ ਭਾਜੀ ਮੋੜਨ ਤੇ ਆ ਗਿਆ ਨਾ, ਤਾਂ ਉਹਦੀ ਸੋਟੀ ਨੇ ਆਵਾਜ਼ ਕਰਨੀ ਹੈ। ਇਸ ਵਾਰੀ ਵਾਹਿਗੁਰੂ ਦੀ ਸੋਟੀ ਵਿੱਚ ਆਵਾਜ਼ ਹੋਏਗੀ ਤੇ ਅਕਾਲ ਪੁਰਖ ਵਾਹਿਗੁਰੂ ਨੇ ਉਸ ਸੋਟੀ ਦਾ ਜਵਾਬ ਦੇਣਾ ਸ਼ੁਰੂ ਕਰ ਦਿੱਤਾ। ਸੋਟੀ ਪਈ ਵੀ ਕਿੱਥੋਂ ਹੈ? ਆਪਣੀ ਹੀ ਧੀ ਦੇ ਕੋਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।